ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਤੇ 2 ਤੁਹਾਨੂੰ ਮੱਝਾਂ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
9056827752।
ਠੀਕ ਹੈ। ਤੇ ਹੁਣ ਠੀਕ ਜੇ ਗੁੜੀਆ?
ਹਾਂਜੀ ਹਾਂਜੀ, ਠੀਕ ਜੀ।
ਕਾਇਮ ਪੂਰੀ?
ਹਾਂਜੀ ਹਾਂਜੀ।
ਵਿੱਚੋਂ ਕਾਫੀ ਢਿੱਲੀ ਹੋ ਗਈ ਸੀ ਹਨਾ?
ਹਾਂਜੀ ਹਾਂਜੀ।
ਠੀਕ ਹੈ। ਤੇ ਅੱਜ ਫਿਰ ਆਪਣੇ ਕੋਲ 4 ਗਾਵਾਂ ਤੇ 2 ਮੱਝਾਂ ਹਨਾ?
ਹਾਂਜੀ, ਦੋ ਮੱਝਾਂ ਤਿੰਨ ਹੀ, ਇੱਕ ਵਿਕ ਗਈ ਜੀ।
ਤੇ ਅੱਛਾ, ਇਹ ਮੱਝ ਵਿਕ ਗਈ, ਇਹ ਕਿੱਥੇ ਜਾਣੀ ਹੈ?
ਇਹ ਜਲੰਧਰ ਜਾਣੀ ਡੇਅਰੀ ਜੀ।
ਅੱਛਾ, ਜਲੰਧਰ ਜਾਣੀ ਹੈ।
ਹਾਂਜੀ।
ਠੀਕ ਹੈ। ਤੇ ਅੱਜ ਲੱਲੀ ਭਾਜੀ ਵੀ ਆ ਗਏ ਫਿਰ?
ਹਾਂਜੀ ਹਾਂਜੀ।
ਹੋਰ ਲੱਲੀ ਭਾਜੀ, ਕੀ ਹਾਲ ਚਾਲ ਜੀ?
ਠੀਕ ਠਾਕ ਜੀ ਮਹਾਰਾਜ।
ਘੁੰਮ ਫਿਰ ਆਏ ਜੇ?
ਹਾਂਜੀ ਹਾਂਜੀ।
ਬੜੇ ਦਿਨ ਲਾਤੇ ਜੇ।
ਇਦਾਂ ਹੀ ਆ ਫਿਰ, ਜਦੋਂ ਨਿਕਲੇ ਹੋਈਏ ਫਿਰ ਟਾਈਮ ਤੇ ਲੱਗਦਾ ਹੀ ਆ।
ਅੱਛਾ, ਤੇ ਮਤਲਬ ਗਰਮੀ ਦੀਆਂ ਛੁੱਟੀਆਂ ਕੱਟ ਆਏ ਜੇ ਕਿ?
ਹਾਂਜੀ। ਗਰਮੀ ਅਜੇ ਕਿੱਥੋਂ ਮੁੱਕੀ ਨਹੀਂ ਗਰਮੀ ਤੇ।
ਠੀਕ ਹੈ।
ਹਾਂਜੀ।
ਚਲੋ ਫਿਰ ਸ਼ੁਰੂਆਤ ਫਿਰ ਗਾਵਾਂ ਤੋਂ ਕਰ ਲਈਏ। ਪਹਿਲੇ ਨੰਬਰ ਵਾਲੀ ਗਾਂ ਵਿਖਾਈ।
ਪਹਿਲਾਂ ਵੱਛੀ ਵੇਖੋ ਵੀਰ ਜੀ, ਸ਼ਾਹੀ ਆ, ਠੰਡੀ ਧੀਰੀ, ਇੱਦਾਂ ਬਹਿ ਜਾਓ ਲੱਲੀ, ਬਹਿ ਕੇ ਵਿਖਾ। ਵੇਖੋ ਥਣ ਲੱਗਾ ਪਹਿਲਾਂ ਵੱਛੀ ਨੂੰ।
ਮੈਂ ਦੇਖ ਸਕਦੇ ਜੇ ਪਹਿਲਾ ਹੀ ਸੂਆ ਇਹਨੇ ਸੂਣਾ ਵਾ ਤੇ ਹੈਗੀ ਜਿਹੜੀ ਠੰਡੀ ਧੀਰੀ ਬਿਲਕੁਲ ਹੀ।
ਇਹ ਦਿਨ 10 ਲੈ ਜੂਗੀ ਪਰ ਵੱਛੀ ਦੁੱਧ
ਮੈਂ ਬਹੁਤ ਢਿੱਲਾ ਢੁੱਲਾ ਜਿਹੇ ਆ ਵੇਖੋ।
ਠੀਕ ਹੈ।
ਥਣ ਵੇਖੋ ਕਿੱਦਾਂ ਦਾ ਲੱਗਾ ਪਹਿਲਾਂ ਨੂੰ।
ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ 11-12 ਕਿਲੋ ਚਵਾ ਜੂਗੀ ਵੱਛੀ।
ਅੱਛਾ, ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ।
ਉਹ ਉਹ ਖਲੇਗਾ।
ਬਾਕੀ ਜੀ ਸੂਣ ਤੱਕ ਚੰਗੀ ਤਿਆਰ ਹੋਣੀ ਆ।
ਥਣ ਖਾਓ, ਵੇਖੋ ਕਿੱਦਾਂ ਦਾ ਲੱਗਾ।
ਸੂਆ ਪਹਿਲਾਂ ਹੀ ਆ ਤੇ ਬਾਕੀ ਥਣ ਹੁਣ ਤੋਂ ਹੀ ਹੱਥ 'ਚ ਆਉਣ ਵਾਲੇ ਆ। ਚੰਗੀ ਤਿਆਰ ਹੋਣੀ। ਸਭ ਤੋਂ ਮੇਨ ਵਾਧਾ ਇਹ ਆ ਵੀ ਹੈਗੀ ਜਿਹੜੀ ਠੰਡੀ ਧੀਰੀ ਆ ਤੇ ਹੈਗੀ ਜਿਹੜੀ ਸਾਹੀਵਾਲ ਚ ਆ ਕ੍ਰੋਸ ਚ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਤੇ ਤਾਂ ਵੀਰ ਜੀ 30,000 ਜੇ।
ਅੱਛਾ, ਦੇਣੀ ਕਿੰਨੇ ਦੀ ਆਪਾਂ?
ਹਾਂਜੀ। ਦੱਸੋ ਜਿੰਨੇ ਕੋ ਦੇ ਦਿੰਦੇ ਆ। ਥਣ ਵੇਖੋ ਕਿੱਦਾਂ ਦਾ ਵੱਛੀ ਦਾ।
ਜੱਸ ਨੋ ਕਰਦੀ ਹੈ।
27,000 ਦੀ ਵੱਛੀ ਦੇ ਦਾਂਗੇ।
ਅੱਛਾ, 27,000 ਦੀ ਦੇ ਦੋਗੇ।
ਹਾਂਜੀ।
ਚਲੋ ਛੋਟ ਛੱਡ ਮੌਕੇ ਤੇ ਹੋਰ
ਕੋਈ ਨਹੀਂ, ਕਰ ਦਾਂਗੇ ਵੱਛੀ ਚੰਗੀ। ਆ ਵੀ ਵੀਰ ਜੀ ਦੂਜਾ ਸੂਆ ਵੈੜ ਨੇ ਸੂਣਾ ਜੇ ਕਰਾਓ ਸੀ, ਠੰਡੀ ਧੀਰੀ ਇਹ ਵੀ।
ਇਹ ਵੀ ਬਹੁਤ ਠੰਡੀ ਆ।
ਇਹਨੇ ਪਹਿਲਾਂ ਹੀ ਦੁੱਧ 10 ਕਿਲੋ ਦਿੱਤਾ, ਦੁੱਧ 11-12 ਕਿਲੋ ਦਊਗੀ।
ਠੀਕ ਹੈ ਜੀ, ਠੀਕ ਹੈ।
ਠੰਡੀ ਧੀਰੀ, ਥਣ ਵੇਖੋ ਕਿੱਦਾਂ ਦਾ ਲੱਗਾ।
ਤੋਰ ਦਿਓ ਫਿਰ ਇਹਨੂੰ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਵਾ।
ਇਹ ਵੀ 5-4 ਦਿਨ ਲੈ ਜੂਗੀ।
ਇਹ ਕਿੰਨਾ ਕੁ ਕੇ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਵੀ 12 ਕਿਲੋ ਚੋਊਗੀ ਵੈੜ।
ਅਜੇ ਗੱਭਣ ਆ, ਅਜੇ ਸੂਣ ਤੱਕ ਚੰਗੀ ਭਰੂਗੀ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ ਇਹਦਾ 30,000 ਆ।
ਇਹਦਾ ਮੁੱਲ 30,000 ਹੈ। ਹਾਂਜੀ।
ਕਰਨੀ ਵਿੱਚ ਛੋਟ ਛੱਡ ਕੋਈ?
ਇਹ ਵੀ 27,000 ਦੀ ਦੇ ਦਾਂਗੇ, ਦੇ ਦਾਂਗੇ
ਅੱਛਾ, ਇਹ ਵੀ 27 ਦੀ। 27 ਦੀ ਭਾਵੇਂ ਕੋਈ ਸਾਹੀਵਾਲ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਬਾਏ ਉਹ। ਹਾਂਜੀ। ਆਹ ਵੇਖੋ ਪਿਓਰ ਸਾਹੀਵਾਲ ਵੀਰ ਜੀ, ਗੱਬਣ ਮੱਛੀ ਧੁੰਨ ਵਾਲੀ
ਠੀਕ ਹੈ ਜੀ। ਇਹ ਵੀ ਜਿਹੜੀ ਸਾਹੀਵਾਲ ਆ, ਇਹ ਵੀ ਗੱਭਣ ਆ।
ਗੱਬਣ, ਠੰਡੀ ਧੀਰੀ ਇਹ ਵੀ, ਬਿਨਾਂ ਰੱਸੀ ਤੋਂ ਬਿਨਾਂ ਵੰਗੇ ਤੋਂ ਚੋਵੇ।
ਠੀਕ ਆ।
ਦੁੱਧ ਵੀਰ ਜੀ ਨੇ ਪਹਿਲਾਂ ਤੇ 14-15 ਕਿਲੋ ਚਵਾਇਆ ਆ, ਦੁੱਧ 17-18 ਕਿਲੋ ਵੱਛੀ ਵਰਗਾ ਦੇ ਦੂਗੀ।
ਅੱਛਾ, ਠੀਕ ਆ।
ਤਾਂ ਬਾਕੀ ਮਈਆਂ ਵਰਗੀ ਵੇਖੋ ਪਲੀ ਜੁੜੀ ਕਿੱਦਾਂ ਦੀ ਵੈੜ ਆ।
ਖੋਲੋ ਫਿਰ, ਤੋਰ ਦਈਏ। ਬਾਕੀ ਇਹ ਆ ਵੀ ਕੱਦ ਕਾਠੇ ਦਾ ਚੰਗਾ ਵਾ
ਹਾਂ, ਵੱਡੀ ਵੈੜ ਆ, ਪਰ ਇਹ ਨਹੀਂ ਹਫਤਾ ਲੈ ਜਾਣਾ ਵੈੜ ਨੇ।
ਤੇ ਰਾਜੀ ਆ, ਸਾਂਭੀ ਸੁੰਬੀ ਵੀ ਚੰਗੀ ਹੈਗੀ ਸਾਹੀਵਾਲ ਚ, ਤੇ ਉਸ ਤਰ੍ਹਾਂ ਠੰਡੀ ਧੀਰੀ ਦੱਸਦੇ ਆ।
ਠੰਡੀ ਧੀਰੀ ਆ,
ਬਾਕੀ ਸੂਣ ਤੱਕ ਥੱਲਿਓਂ ਚੰਗੀ ਭਰਨੀ ਆ।
ਢਿੱਲਾਂ ਹੀ ਬੜੀਆਂ ਇਹ ਲਾਇਆ।
ਅਜੇ ਹਵਾਨੇ 'ਚ ਢਿੱਲਾਂ ਜਿਹੜੀਆਂ ਕਾਫੀ ਆ। ਤੇ ਇਹਦਾ ਫਿਰ ਮੁੱਲ ਵੀਰ ਜੀ ਕਿੰਨਾ ਕੁ ਰੱਖਣਾ ਆਪਾਂ?
ਮੁੱਲ ਤੇ ਤਾਂ 50,000 ਜੀ।
ਅੱਛਾ, ਤੇ ਮਾਨਤਾਨ ਵਿੱਚੋਂ ਕਿੰਨਾ ਕਰਨਾ?
ਹਾਂਜੀ। ਦੱਸੋ ਕਿੰਨਾ ਕਰ ਦਈਏ?
3000 ਕਰ ਦਈਏ?
ਪੰਜ ਹੀ ਕਰੀਏ,
ਅੱਛਾ, 45,000 ਦੀ ਦੇ ਦੋਗੇ?
ਹੋਰ ਕਰ ਦਈਏ?
ਤੁਹਾਡੀ ਮਰਜ਼ੀ ਆ।
42,000 ਦੀ ਵੀਰ ਜੀ ਵੱਛੀ ਦੇਵਾਂਗੇ, 42,000 ਦੀ ਦੇਵਾਂਗੇ।
ਅੱਛਾ, 42,000 ਦੀ ਦੇ ਦੋਗੇ। ਚਲੋ ਵਿੱਚੋਂ ਛੋਟ ਛਾਟ ਮੌਕੇ ਤੇ ਹੋਰ ਕਰ ਦਿਓ।
ਕੋਈ ਨਹੀਂ ਕਰਦਾ, ਵੱਛੀ ਚੰਗੀ, ਦੁੱਧ 16-17 ਕਿਲੋ ਚ ਆ ਜਾਊਗੀ।
ਠੀਕ ਹੈ ਜੀ।
ਉਹ ਬਾਕੀ ਦੂਜੀ ਵੈੜ ਵੀਰ ਜੀ 20 ਕਿਲੋ ਦੀ ਗਾਰੰਟੀ ਤੇ ਵੈੜ ਦੇਵਾਂਗੇ, ਸੱਜਣ ਬੰਦਿਆਂ ਕੋਲ ਲਈ ਆ, ਅਜੇ ਵੀ ਹਫਤਾ ਲੈਂਦੀ, ਠੰਡੀ ਧੀਰੀ ਇਹ ਵੀ 20 ਕਿਲੋ ਦੀ ਗਾਰੰਟੀ ਲਿਖਾ ਕੇ ਲੈ ਜਾ ਜਿਹੜਾ ਮਰਜ਼ੀ ਸਾਡੇ ਕੋਲ।
ਠੀਕ ਆ। ਠੀਕ ਆ। ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਇਹ ਵੀ ਕੋਈ ਅਜੇ ਹਫਤਾ 10 ਦਿਨ ਦੇ ਲਾਗੇ ਬੰਨੇ ਵੀ ਲੈ ਜੂਗੀ।
ਹਾਂ, ਹਫਤਾ ਲੈ ਜੂਗੀ, ਚੰਗੀ ਵੈੜ, ਠੰਡੀ ਥਣ ਵੇਖੋ ਕਿੱਦਾਂ ਦਾ ਲੱਗਾ ਆ, ਵੱਡੀ ਵੈੜ ਆ, ਠੰਡੀ ਧੀਰੀ ਇਹ ਵੀ। ਲੈ
ਬਾਕੀ ਥਣ ਵੀ ਚੰਗਾ, ਮਿਲਕ ਵੀ ਚੰਗੀ ਲੱਗੀ ਆ।
ਮੋਗ ਵਾਲਾ ਥਣ ਲੱਗਾ ਵੱਛੀ ਨੂੰ ਵੇਖੋ ਕਿੱਦਾਂ ਦਾ।
ਗਾਵਾਂ ਸਾਰੀਆਂ ਗੱਭਣਾਂ ਹੀ ਆ ਅੱਜ। ਅੱਜ ਗਾਂ ਸੂਈ ਕੋਈ ਵੀ ਨਹੀਂ ਆ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਵੀਰ ਜੀ ਆਪਾਂ?
ਮੁੱਲ ਤੇ ਉਹਦਾ 50,000 ਜੇ ਭਾਜੀ।
ਅੱਛਾ, ਦੇਣੀ ਕਿੰਨੇ ਦੀ ਆ?
ਹਾਂਜੀ। 45 ਦੀ ਦੇ ਦਈਏ।
45,000 ਦੀ ਕਿ ਬਰਾਬਰ ਹੀ ਕਰ ਦਈਏ, ਜਿੰਨੇ ਦੀ ਉਹ ਓਨੇ ਦੀ ਉਹ ਕਰ ਦਈਏ?
ਹਾਂਜੀ, ਦੇ ਦਾਂਗੇ।
42 ਦੀ ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ,
ਲੈ ਜੇ 20 ਕਿਲੋ ਦੀ ਗਾਰੰਟੀ ਲਿਖ ਕੇ ਦੇਵਾਂਗੇ ਉਹਦੀ।
ਚਲੋ ਉਹ ਤੇ ਗਾਂ ਸੇਵਾ ਤੇ ਆ ਨਾ।
ਨਹੀਂ ਵੀਰ ਜੀ, ਸੱਜਣ ਬੰਦਿਆਂ ਕੋਲ ਹੀ ਅੱਖੀ ਚੋਈ ਵੇਖੀ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ ਚਲੋ ਹੁਣ ਮੱਝਾਂ ਦੋ ਤੁਹਾਨੂੰ ਦਿਖਾਉਣੀਆਂ। ਪਹਿਲਾਂ ਤੁਹਾਨੂੰ ਗੱਭਣ ਮੱਝ ਹੀ ਦਿਖਾ ਦਈਏ।
ਆ ਦੂਜੀ ਝੋਟੀ ਵਿਖਾ ਲਓ।
ਤੋਰੋ ਲੱਲੀ ਭਾਜੀ ਫਿਰ ਇਹਨੂੰ ਵੀ।
ਗਾਉਂ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਵੀ 11-12 ਕਿਲੋ ਮੈਂ ਦੁੱਧ, ਦੂਜਾ ਸੂਆ ਝੋਟੀ ਨੇ ਸੂਣਾ ਆ।
ਠੀਕ ਹੈ ਜੀ। ਅਜੇ ਢਿੱਲਾਂ ਢੁੱਲਾਂ ਹਵਾਨੇ 'ਚ ਕਾਫੀ ਆ।
ਇਹ ਲੈ ਜੂ 5-4 ਦਿਨ।
ਬਾਕੀ ਛੋਟੇ ਸਿੰਗ ਦੀ ਝੋਟੀ ਹੈ, ਇਹ ਵੀ ਚੰਗੀ ਭਰੂਗੀ ਸੂਣ ਤੱਕ।
ਤੇ ਇਹਦਾ ਫਿਰ ਕਿੰਨਾ ਕੁ ਮੁੱਲ ਰੱਖ ਦਈਏ ਵੀਰ ਜੀ ਆਪਾਂ?
ਮੁੱਲ ਇਹਦਾ 65,000 ਜੇ।
ਅੱਛਾ, ਤੇ ਜੈਸ ਨੋ ਕਿੰਨੇ ਦੀ ਜੇ?
ਹਾਂਜੀ। 62,000 ਦੀ ਦੇ ਦਈਏ। ਵੱਡੀ ਝੋਟੀ ਹੈ ਵੀਰ ਜੀ, ਚਲੋ ਭਾਅ ਨਾ ਮਿਲੀ ਯਾਰ, ਭਾਅ ਨਾ ਪਾਉਣਾ ਤਾਂ ਝੋਟੀ 70,000 ਦੀ ਆ।
62,000 ਦੀ। ਪੂਰੇ 60 ਦੀ ਜਾਂਦੀ ਹੈ ਫਿਰ।
ਦੇ ਦਿਆਂਗੇ। ਵੱਡੀ ਝੋਟੀ ਆ, ਵੇਖੋ ਝੋਟੀ ਕਿੱਡੀ ਆ, ਸਾਫ ਸੁਥਰੀ।
ਠੀਕ ਹੈ ਜੀ, ਠੀਕ ਹੈ।
ਹਾਂਜੀ। ਦੂਜੀ ਸੂਈ ਹੈ, ਪਹਿਲਣ ਝੋਟੀ, ਮਗਰ ਕੱਟੀ ਵੇਖੋ ਬੜੇ ਟੌਪ ਦੀ ਹੈ।
ਇੱਕ ਆਹ ਕੱਲੀ ਸੂਈ ਹੈ ਬਸ, ਬਾਕੀ ਸਾਰਾ ਮਾਲ ਅੱਜ ਗੱਭਣ ਹੈ। ਆਹ ਕੱਟੀ ਜੇ ਮਗਰ, ਕੱਟੀ ਬੜੀ ਪਿਆਰੀ ਅਲੱਗ ਜਿਹੀ ਚੀਜ਼ ਆ ਜਿਹੜੀ ਲੋਹੀ ਕੱਟੀ ਮਗਰ,
ਝੋਟੀ ਵੀ ਲੋਹੀ ਆ।
ਲੋ।
ਤੇ ਆਪ ਝੋਟੀ ਵੀ ਲੋਹੀ ਹੈ, ਪਹਿਲਾ ਹੀ ਸੂਆ ਹੀ ਸੂਈ ਹੈ। ਤੋਰ ਦੋ ਫਿਰ ਇਹਨਾਂ ਨੂੰ ਕਰੀ।
ਠੰਡੀ ਧੀਰੀ, ਕੋਈ ਔਲ ਦਾ ਨਾਂ ਨਹੀਂ ਝੋਟੀ ਨੂੰ।
ਠੀਕ ਹੈ ਜੀ। ਤੇ ਕਿੰਨਾ ਫਿਰ ਇਹਦਾ ਰੱਖਣਾ ਮੁੱਲ ਆਪਾਂ?
ਦੁੱਧ ਵੀ ਜੀ ਕੋਲ 7 ਕਿਲੋ ਜੀ।
ਅੱਛਾ,
ਹਾਂਜੀ, ਚਵਾਈ ਇੱਕ ਨੰਬਰ ਹੋਊਗੀ, ਦੁੱਧ ਵਧਾ ਲੇ ਕੋਈ ਘਟਾ ਲੇ, ਸਾਡੇ ਘਰੋਂ ਚੋਗੀ ਖੜੇ।
ਠੀਕ ਆ, ਠੀਕ ਆ।
ਚੋਣ ਇੱਕ ਨੰਬਰ ਲੱਗੀ ਹੋਊਗੀ। ਮੁੱਲ ਇਹਦਾ 65,000 ਜੇ।
65,000 ਆ।
ਹਾਂਜੀ।
ਵਿੱਚੋਂ ਕਰਨੀ ਛੋਟ ਛਾੜ ਕਿੰਨੀ?
ਕਰ ਦਾਂਗੇ। 62 ਦੀ ਦੇ ਦਈਏ।
ਕਿ ਬਰਾਬਰ ਹੀ ਕਰ ਦਈਏ?
ਦੇ ਦਾਂਗੇ 60,000 ਦੀ ਵੀਰ ਜੀ।
ਤੇ ਇਹ ਵੀ 60 ਦੀ ਦੇ ਦੇਣੀ ਹੈ।
ਹਾਂਜੀ।
ਬਾਕੀ ਕੋਈ ਆਣ ਕੇ ਵੇਖਿਆ ਨਾ ਇੱਕ ਵਾਰੀ।
ਹਾਂਜੀ, ਝੋਟੀ ਬਹੁਤ ਸਾਫ ਸੁਥਰੀ, ਕੋਈ ਮੰਗਾ ਲੇ ਭਾਵੇਂ ਉੱਤਰ ਤੇ ਝੋਟੀ ਸਾਡੀਆਂ ਧਾਰਾਂ ਮਾਰ ਕੇ ਵੇਖੇ, ਜੇ ਕੋਈ ਥਣ ਚ ਨੁਕਸ ਨਿਕਲ ਆਵੇ ਦੁੱਧ ਖੇ ਦੀ ਸੇਵਾ ਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਬਾਕੀ ਗੱਬਣਾ ਤੁਹਾਡੇ ਘਰੋਂ ਪਾਸ ਕਰਕੇ ਖੜੇ ਆ ਨਾ?
ਪਾਸ ਕਰਕੇ ਖੜੇ, ਤਸੱਲੀ ਕਰਕੇ ਖੜੇ ਕੋਈ।
ਠੀਕ ਆ।
ਹਾਂਜੀ।
ਤੇ ਸੂਈ ਦੀ ਆਪਣੀ ਚਵਾਈ ਕਰਕੇ ਖੜੇ ਜੀ, ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ।
ਗੱਬਣਾ ਆਪਣੀਆਂ ਸਾਰੀਆਂ ਪਾਸ ਕਰਕੇ ਆਪਣੀ ਸਮਝਣਾ ਵੇਖ ਚਾਖ ਕੇ, ਥਣ ਜੋ ਵੀ ਹੈ ਸਾਰਾ ਕੁਝ ਵੇਖ ਚਾਖ ਕੇ ਖੜਾ।